ਇਲਾਕੇ ਦੇ ਲੋਕਾਂ ਲਈ ਵੇਖੋ, ਫਿਲਹਾਲ ਤਾਂ ਜਿਹੜੇ ਫੈਸਟੀਵਲ ਸੀਜ਼ਨ ਚੱਲ ਰਹੇ, ਤਿਉਹਾਰਾਂ ਦੇ ਦਿਨ ਆ, ਵੀ ਆਪਾਂ ਜਿਹੜੀ ਬਾਜ਼ਾਰਾਂ ਦੇ ਵਿੱਚ ਭੀੜ ਭੜੱਕੇ ਵਾਲੀ ਜਗ੍ਹਾ ਉੱਥੇ ਗਸ਼ਤ, ਨਾਕੇ ਵਗੈਰਾ ਲਾ ਕੇ ਤਾਂ ਕਿ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਵੇ। ਤੇ ਬਾਕੀ ਜਿਹੜੇ ਮਾੜੇ ਅਨਸਰ ਆ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਸਖਤ ਕਾਰਵਾਈ ਹੋਊਗੀ। ਤੇ ਬਾਕੀ ਮਾਨਯੋਗ ਸੀਐਮ ਸਾਹਿਬ ਵੱਲੋਂ ਪਹਿਲਾਂ ਹੀ ਜਿਹੜੀ ਸਰਕਾਰ ਵੱਲੋਂ ਮੁਹਿੰਮ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਉਹਨੂੰ ਇਸੇ ਤਰ੍ਹਾਂ ਆਪਾਂ ਹੋਰ ਵੱਧ ਤੋਂ ਵੱਧ ਨਸ਼ਾ ਜਿਹੜਾ ਬਿਲਕੁਲ ਸਮਾਪਤ ਕਰਾਂਗੇ।
ਜੀ, ਜੀ ਸਰ, ਲੋਕਾਂ ਨੂੰ ਅਪੀਲ ਕੀ ਕਰੋਗੇ? ਦੀਵਾਲੀ ਦੇ ਫੈਸਟੀਵਲ ਜਿਸ ਤਰ੍ਹਾਂ ਆ ਰਿਹਾ ਹੈ, ਜਿਸ ਤਰ੍ਹਾਂ ਪਟਾਕੇ ਲੋਕ ਚਲਾਉਂਦੇ ਨੇ, ਪ੍ਰਦੂਸ਼ਣ ਹੁੰਦਾ ਹੈ ਜੀ, ਇਸ ਨੂੰ ਲੈ ਕੇ ਕਿਸ
ਉਹ ਦੇਖਦੇ ਹਾਂ, ਮੈਂ ਅੱਜ ਹੀ ਆਇਆ ਜੇ, ਮੈਂ ਐਸਡੀਐਮ ਸਾਹਿਬ ਨਾਲ ਮੀਟਿੰਗ ਕਰਕੇ ਦੇਖਦੇ ਹਾਂ, ਉਹਨਾਂ ਦੇ ਕੋਈ ਜਗ੍ਹਾ ਕੀਤੀ ਹੋਊਗੀ ਮੁਕੱਰਰ ਵੀ ਜਿਸ ਜਿਸ ਜਗ੍ਹਾ ਤੇ ਆਪਾਂ ਪਟਾਕੇ ਲਾਉਣੇ ਆ। ਬਾਕੀ ਹਰ ਤਰ੍ਹਾਂ ਆਪਾਂ ਸੇਫਟੀ ਰੱਖਾਂਗੇ।
ਸ਼ਰਾਰਤੀ ਅਨਸਰਾਂ ਨੂੰ ਕੀ ਰਹੇਗੀ?
ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਜੀ, Thank you sir.